ਅੱਜ ਸਾਡੇ ਗੁਆਂਢੀ ਪਿੰਡ ਹਰੀਗੜ੍ਹ ਅੱਗ ਲੱਗ ਗਈ ਆ ਤੂੜੀ ਵਾਲੀ ਮਸ਼ੀਨ ਨਾਲ ਮਿੱਤਰੋ, ਤੇ ਲੋਕਾਂ ਨੇ ਕੰਟਰੋਲ ਕਰ ਲਈ ਤੇ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕੀਤੀਆਂ ਗਈਆਂ ਤੇ ਲੋਕ ਉੱਥੇ ਪਹੁੰਚ ਗਏ। ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ। ਬਾਕੀ ਮੇਰੀ ਮਸ਼ੀਨ ਵਾਲੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੂੜੀ ਵਾਲੀ ਮਸ਼ੀਨ 'ਤੇ ਜਾਂ ਟਰੈਕਟਰ 'ਤੇ 100 ਲੀਟਰ ਤੁਹਾਡੇ ਲਈ ਪਾਣੀ ਆਪਦਾ ਹੋਣਾ ਚਾਹੀਦਾ ਨਾ ਭਰਾਵੋ। ਕਈ ਵਾਰ ਇਹ ਤਾਂ ਨੇੜੇ ਸੀ ਤਾਂ ਸਰ ਗਿਆ, ਲੋਕ ਪਹੁੰਚ ਗਏ। ਦੂਰ ਤੱਕ ਤਾਂ ਉਦੋਂ ਦਾ ਬਹੁਤ ਕੁਛ ਹੋ ਜਾਂਦਾ ਨਾ, ਪਾਣੀ ਨਾਲ ਬਚਤ ਜ਼ਰੂਰ ਹੋ ਜਾਂਦੀ ਆ। ਵੀ ਟਰਾਲੀ ਟਰੂਲੀ ਵਾਲਾ ਪਾਣੀ ਛਿੜਕਣ ਵਾਲਾ ਮਸ਼ੀਨ 'ਚੋਂ ਬੁਝਾ ਦਿੰਦਾ, 100 ਹੱਲ ਹੋ ਜਾਂਦੇ। ਬਾਕੀ ਮਸ਼ੀਨ ਵਾਲੇ ਬਾਈ ਦਾ ਧੰਨਵਾਦ ਆ ਜਿਹੜਾ ਟਰਾਲੀ ਕੱਢ ਕੇ ਮਸ਼ੀਨ ਨੂੰ ਲੈ ਗਿਆ, ਨਹੀਂ ਮਸ਼ੀਨ ਨੂੰ ਵੀ ਲੱਗਦੀ, ਟਰੈਕਟਰ ਵੀ ਮੱਚਦਾ ਵਿੱਚ ਹੀ, ਉਹ ਟਰਾਲੀ ਛੱਡ ਗਿਆ। ਤੇ ਬਾਕੀ ਨੇੜੇ ਸਾਡਾ ਗੁਆਂਢੀ ਪਰਵਿੰਦਰ ਤੇ ਆਸੂ ਵਾਹਣ ਵਾਹੀ ਜਾਂਦੇ ਤਵੀਆਂ ਨਾਲ, ਉਹਨਾਂ ਨੇ ਅੱਗ ਦੇ ਵਿੱਚ ਲਿਆ ਕੇ ਟਰੈਕਟਰ ਵਾੜਤਾ ਮਿੱਤਰੋ, ਤਾਂ ਕਰਕੇ ਅੱਗ ਕੰਟਰੋਲ ਹੋ ਗਈ। ਬਾਕੀ ਲੋਕ ਢੋਲੀਆਂ ਲੈ ਕੇ ਤੇ ਪਾਣੀ ਦੀਆਂ ਪਹੁੰਚ ਗਏ। ਬਾਕੀ ਮੇਰੀ ਕਿਸਾਨ ਵੀਰਾਂ ਨੂੰ ਇੱਕ ਹੋਰ ਬੇਨਤੀ ਆ, ਜਦੋਂ ਤੁਸੀਂ ਅੱਗ ਬੁਝਾਉਣ ਜਾਂਦੇ ਹੋ ਤਾਂ ਖਾਲੀ ਹੱਥ ਕਿਉਂ ਭੱਜਦੇ ਹੁੰਦੇ ਹੋ ਬਈ? ਤੁਸੀਂ ਢੋਲੀਆਂ ਲੈ ਕੇ ਪਹੁੰਚਿਆ ਕਰੋ। ਜਿਵੇਂ ਹੁਣ ਤੁਹਾਨੂੰ ਮੈਂ ਢੋਲੀਆਂ ਗਿਣਿਆ ਮੈਂ ਸਿਰਫ ਉੱਥੇ 5 ਸੀ, ਬੰਦਾ ਕਿੰਨਾ ਸੀ ਉੱਥੇ? 500। ਬਾਈ ਟਿੱਕੇ ਲਵੇ, ਜੀਤੂ ਮੈਂਬਰ ਲਵੇ, ਫੌਜੀ ਹਰੀਗੜੀਆ, ਇੱਕ ਮੇਰੇ ਲਵੇ ਸੀ ਢੋਲੀ ਚਾਰਜ ਵਾਲੀ ਤੇ ਇੱਕ ਮੁੰਡਾ ਹੋਰ ਸੀ। ਪੰਜ ਜਣਿਆਂ ਲਵੇ ਢੋਲੀਆਂ ਸੀ, 500 ਬੰਦੇ ਲਵੇ ਕੁਛ ਨਹੀਂ ਹੈਗਾ ਸੀ। ਬਾਈ ਯਾਰ, ਅੱਗ ਕਿਵੇਂ ਬੁਝਾਉਂਗੇ ਤੁਸੀਂ? ਇਹ ਚੀਜ਼ ਤਾਂ ਤੁਸੀਂ ਸੋਚਿਆ ਕਰੋ। ਟਰਾਲੀ ਦੇ ਬਾਈ ਚਾਰੇ ਟਾਇਰ ਮੱਚ ਕੇ ਸਵਾਹ ਬਣ ਗਏ ਤੇ ਮਸ਼ੀਨ ਦੇ ਵਿੱਚ ਵੀ ਅੱਗ ਲੱਗ ਗਈ ਸੀ। ਜਿੰਨੇ ਵੀ ਭਰਾ ਇੱਥੇ ਅੱਗ ਬੁਝਾਉਣ ਪਹੁੰਚੇ ਨੇ, ਸਾਰਿਆਂ ਦਾ ਬਾਈ ਧੰਨਵਾਦ।